ਹਾਂਜੀ, ਭੈਣ ਸਰਬਜੀਤ ਕੌਰ ਨੇ, ਜਿਨ੍ਹਾਂ ਨੇ ਨਾ ਮੈਨੂੰ ਇਹ ਵਾਲਾ ਸੂਟ ਆ ਜਿਹੜਾ ਸਟਿਚ ਕਰਕੇ ਭੇਜਿਆ। ਇਹ ਸੂਟ ਸਟਿਚ ਕਰਕੇ ਦੇਣ ਦਾ ਮਕਸਦ ਉਹਨਾਂ ਦਾ ਇਹੀ ਸੀ ਕਿ ਭੈਣੇ, ਮੈਂ ਸਿਲਾਈ ਦਾ ਕੰਮ ਕਰਦੀ ਹਾਂ ਤੇ ਮੇਰੀ ਸਿਲਾਈ ਜਿਹੜੀ ਹੈਗੀ ਆ ਤੁਸੀਂ ਸਭ ਨਾਲ ਸ਼ੇਅਰ ਕਰੋ। ਤੇ ਭੈਣ ਸਿਲਾਈ ਆਨਲਾਈਨ ਸਿਖਾਉਂਦੇ ਵੀ ਨੇ। ਤੇ ਜੇਕਰ ਤੁਸੀਂ ਵੀ ਘਰ ਬੈਠਿਆਂ ਨੇ ਸਿਲਾਈ ਸਿੱਖਣੀ ਹੈ ਨਾ, ਤਾਂ ਮੈਂ ਸਕਰੀਨ ਤੇ ਇਹਨਾਂ ਦਾ ਨੰਬਰ ਦੇ ਰਹੀ ਹਾਂ, ਤੁਸੀਂ ਉਸ ਨੰਬਰ ਤੇ ਕੰਟੈਕਟ ਕਰ ਲਿਓ, ਇਹ ਤੁਹਾਨੂੰ ਟਾਈਮਿੰਗ ਦੱਸ ਦੇਣਗੇ। ਇੱਕ ਚੀਜ਼ ਹੋਰ, ਆਪਾਂ ਵੀਡੀਓ 'ਚ ਸਾਰੀਆਂ ਗੱਲਾਂ ਕਲੀਅਰ ਹੀ ਕਰ ਦਾਂਗੇ ਤਾਂ ਕਿ ਤੁਹਾਨੂੰ ਬਾਰ-ਬਾਰ ਉਹਨਾਂ ਨੂੰ ਮੈਸੇਜ ਕਾਲ ਕਰਨ ਦੀ ਲੋੜ ਨਾ ਪਵੇ। ਜਿਹੜੀ ਸਟਿਚਿੰਗ ਆ, ਉਹਦੀ ਜਿਹੜੀ ਉਹਨਾਂ ਨੇ ਕਾਸਟ ਰੱਖੀ ਆ ਨਾ, ਮਹੀਨੇ ਦਾ ਸਟਿਚਿੰਗ ਦਾ ਉਹਨਾਂ ਨੇ ਇੱਕ ਫੀਸ ਰੱਖੀ ਆ, ਉਹ ਸਿਰਫ 800 ਰੁਪਏ ਆ, ਜੋ ਕਿ ਇੱਕ ਲਾਈਨਿੰਗ ਵਾਲੇ ਸੂਟ ਦੀ ਸਮਾਈ ਆ, ਸਿਰਫ 800 ਰੁਪਏ ਆ। ਉਹ ਕਹਿੰਦੇ ਵੀ ਮੈਂ ਸਭ ਨੂੰ ਸਿਖਾਉਣਾ ਚਾਹੁੰਦੀ ਆ, ਜਿਹੜੇ ਵੀ ਮਤਲਬ ਹਰ ਕੋਈ ਇਸ ਪੈਸੇ ਨੂੰ ਅਫੋਰਡ ਕਰ ਸਕੇ। 800 ਰੁਪਏ ਤਾਂ ਆਪਾਂ ਹਰ ਕੋਈ ਦੇ ਸਕਦਾ, ਕੋਈ 2000 ਨਹੀਂ, 2500 ਨਹੀਂ, ਤਾਂ 800 ਰੁਪਏ ਫੀਸ ਹੈ। ਤੇ ਦੂਜੀ ਚੀਜ਼ ਇਹ ਕਿ ਤੁਸੀਂ ਉਹਨਾਂ ਤੋਂ ਟਾਈਮ ਪੁੱਛ ਲਿਓ ਕਾਲ ਕਰਕੇ, ਜਿਹੜਾ ਮੈਂ ਨੰਬਰ ਸਕਰੀਨ ਤੇ ਦਿੱਤਾ ਹੋਇਆ। ਤੁਸੀਂ ਆਨਲਾਈਨ ਘਰ ਬੈਠੇ ਉਹਨਾਂ ਤੋਂ ਸਟਿਚਿੰਗ ਸਿੱਖ ਸਕਦੇ ਹੋ। ਬਹੁਤ ਬਰੀਕੀ ਨਾਲ ਤੁਹਾਨੂੰ ਸਟਿਚਿੰਗ ਸਿਖਾਉਣਗੇ, ਕਿਉਂਕਿ ਉਹਨਾਂ ਨੂੰ ਇੰਨੀਆਂ ਕੁ ਮਤਲਬ ਜਿਹੜੀਆਂ ਕਹਿੰਦੇ ਹੁੰਦੇ ਨੇ ਅੰਦਰੂਨੀ ਚੀਜ਼ਾਂ ਸਟਿਚਿੰਗ ਬਾਰੇ ਪਤਾ, ਜੋ ਹਰ ਕੋਈ ਆਪਾਂ ਨੂੰ ਨਹੀਂ ਦੱਸਦਾ ਹੁੰਦਾ। ਬੇਸ਼ੱਕ ਆਪਾਂ ਆਨਲਾਈਨ ਕਿਤੇ ਵੈਸੇ ਦੇਖ ਲਈਏ YouTube ਤੋਂ, ਤਾਂ ਹਰ ਜਗ੍ਹਾ ਨਹੀਂ ਉਹ ਦੱਸਦਾ ਹੁੰਦਾ। ਤੇ ਦੂਜੀ ਚੀਜ਼, ਭੈਣ ਨੇ ਜਿਹੜਾ ਮੈਨੂੰ ਸੂਟ ਨਾਲ ਇਹ ਦੁਪੱਟਾ ਭੇਜਿਆ, ਇਹ ਦੁਪੱਟਾ ਹੈਗਾ ਜੀ ਮਲਮਲ ਦਾ, ਜਿਹੜੀ ਮਲਮਲ ਕਾਟਨ ਆਪਣੇ ਦਾਦੀਆਂ ਨਾਨੀਆਂ ਦੇ ਟਾਈਮ ਤੇ ਆਉਂਦੀ ਸੀ, ਜੋ ਕਿ ਜੇ ਤੁਸੀਂ ਇਹ ਦੁਪੱਟਾ ਮੈਂ ਤੁਹਾਨੂੰ ਦੇ ਦੂੰ, ਤੁਸੀਂ ਲੈ ਕੇ ਵੀ ਜਾਓ ਨਾ, ਵੀ ਦੁਕਾਨ ਵਾਲੇ ਨੂੰ ਕਹੋ ਕਿ ਸਾਨੂੰ ਆਹ ਮਤਲਬ ਸੇਮ ਸਟੱਫ ਦਾ ਸਾਨੂੰ ਦੁਪੱਟਾ ਚਾਹੀਦਾ, ਤਾਂ ਉਹ ਕਹੂਗਾ ਵੀਰੇ ਨਹੀਂ ਮਿਲਿਆ, ਕਿਉਂਕਿ ਇਹ ਮੈਨੂੰ ਨਹੀਂ ਪਤਾ, ਇਹ ਕਿਤੋਂ ਤੁਹਾਡੇ ਸ਼ਹਿਰੋਂ ਮਿਲਦਾ ਹੋਵੇ ਤਾਂ ਮੈਨੂੰ ਜ਼ਰੂਰ ਦੱਸਿਓ। ਪਰ ਫਿਲਹਾਲ ਇਹ ਦੁਪੱਟਾ ਅੰਮ੍ਰਿਤਸਰ ਤੋਂ ਮਿਲਿਆ ਏ। ਤੇ ਜਿਹੜੀ ਆਹ ਪੇਂਟਿੰਗ ਆ, ਇਹ ਵੈਸੇ ਵਾਈਟ ਦੁਪੱਟਾ ਸੀ, ਜਿਹੜਾ ਦੁਪੱਟੇ ਤੇ ਪੇਂਟਿੰਗ ਕੀਤੀ ਹੋਈ ਆ, ਇਹ ਭੈਣ ਨੇ ਖੁਦ ਕੀਤੀ ਆ। ਤੇ ਕੀਤੀ ਵੀ ਉਸ ਚੀਜ਼ ਨਾਲ ਆ ਜੋ ਬੱਚਿਆਂ ਨੂੰ ਦਵਾਈ ਨਹੀਂ ਦਿੰਦੇ ਹੁੰਦੇ, ਡ੍ਰੌਪਸ ਆਉਂਦੇ ਹੁੰਦੇ ਨੇ ਵਿੱਚ ਉਹ ਭਰ ਕੇ ਜੇ, ਇਹ ਉਸ ਚੀਜ਼ ਨਾਲ ਪੇਂਟ ਕੀਤਾ ਹੋਇਆ ਦੁਪੱਟਾ ਏ। ਤੇ ਤੁਸੀਂ ਇਹਨੂੰ ਕਿਸੇ ਮਰਜ਼ੀ ਤਰ੍ਹਾਂ ਦੀ ਪੇਂਟਿੰਗ ਦੇ ਉੱਪਰ ਰੈਡੀ ਕਰਵਾ ਸਕਦੇ ਹੋ। ਮਤਲਬ ਮਲਮਲ ਦਾ ਦੁਪੱਟਾ, ਪਿਓਰ ਮਲਮਲ ਦਾ, ਮਲਮਲ ਕਾਟਨ ਜਿਹਨੂੰ ਕਹਿ ਦਿੰਦੇ ਇਹਨੂੰ ਇਸ ਤਰ੍ਹਾਂ ਹੀ ਤੁਸੀਂ ਫੜ ਸਕਦੇ ਹੋ ਹੱਥ 'ਚ। ਤੇ ਜੇਕਰ ਤੁਸੀਂ ਭੈਣ ਤੋਂ ਇਹ ਦੁਪੱਟਾ ਮੰਗਵਾਉਣਾ ਚਾਹੁੰਦੇ ਹੋ, ਕੱਲਾ ਦੁਪੱਟਾ ਵੀ ਮੰਗਵਾਉਣਾ ਚਾਹੁੰਦੇ ਹੋ, ਤਾਂ ਜਿਹੜਾ ਸਕਰੀਨ ਤੇ ਨੰਬਰ ਦਿੱਤਾ, ਇਸੇ ਨੰਬਰ ਤੇ ਤੁਸੀਂ ਕਾਲ ਕਰ ਲਿਓ। ਉਹ ਦੁਪੱਟਾ ਡਾਈ ਕਰਕੇ ਤੁਹਾਡੇ ਘਰੇ ਆ ਜਾਊਗਾ, ਐਦਾਂ ਦਾ ਪੇਂਟ ਕਰਕੇ ਤੁਹਾਡੇ ਘਰੇ ਆ ਜਾਊਗਾ। ਤੇ ਇਹਦੀ ਕਾਸਟ ਸਿਰਫ 350 ਰੁਪਏ ਆ ਦੁਪੱਟੇ ਦੀ, ਕਿਉਂਕਿ ਥੋੜਾ ਜਿਹਾ ਮਹਿੰਗਾ ਆਉਂਦਾ ਏ। ਉਹਦੀ ਆਪਦੀ ਮਿਹਨਤ ਭੈਣ ਇੰਨੀ ਨਹੀਂ ਲੈਂਦੇ ਹੈਗੇ। ਉਹ ਕਹਿੰਦੇ ਮੈਨੂੰ ਪੈਸ਼ਨ ਆ ਮੇਰਾ, ਮੈਨੂੰ ਸ਼ੌਂਕ ਹੈ। ਤੇ ਪਰ ਉਹ ਕਹਿੰਦੇ ਵੀ ਇਹ ਚੀਜ਼ ਹਰ ਕਿਸੇ ਕੋਲ ਪਹੁੰਚਣੀ ਚਾਹੀਦੀ ਹੈ, ਜਿੱਦਾਂ ਹੁਣ ਸਕੂਟਰੀ ਵਗੈਰਾ ਤੇ ਮੂੰਹ ਬੰਨ੍ਹਣਾ ਹੁੰਦਾ ਜਾਂ ਕਿਤੇ ਬਾਹਰ ਅੰਦਰ ਜਾਣਾ, ਗਰਮੀ ਆ, ਤਾਂ ਮੈਨੂੰ ਲੱਗਦਾ ਇਹ ਦੁਪੱਟਾ ਹਰ ਭੈਣ ਕੋਲ ਹੋਣਾ ਚਾਹੀਦਾ। ਇਹ ਨਾ ਮਲਮਲ, ਪਿਓਰ ਮਲਮਲ ਦਾ ਤੇ ਇਹਦਾ 350 ਰੇਟ ਹੈ। ਜੇ ਤੁਸੀਂ ਉਹਨਾਂ ਨੂੰ ਕਾਲ ਕਰੋਗੇ ਤਾਂ ਤੁਹਾਡੇ ਕੋਲ ਇਹ ਪੇਂਟ ਹੋ ਕੇ ਦੁਪੱਟਾ ਆ ਜਾਊਗਾ। ਤੇ ਇਹ ਅੰਮ੍ਰਿਤਸਰ ਤੋਂ ਬਿਨਾਂ ਮੈਨੂੰ ਨਹੀਂ ਲੱਗਦਾ ਹੋਰ ਕਿਤੋਂ ਮਿਲੂਗਾ। ਜੇ ਤੁਹਾਡੇ ਸ਼ਹਿਰ ਮਿਲਦਾ ਵੀ ਆ ਤਾਂ ਜ਼ਰੂਰ ਮੈਨੂੰ ਕਮੈਂਟਾਂ 'ਚ ਦੱਸ ਦਿਓ। ਤੇ ਬਾਕੀ ਜੇ ਤੁਸੀਂ ਦੁਪੱਟਾ ਮੰਗਵਾਉਣਾ ਜਾਂ ਸਟਿਚਿੰਗ ਸਿੱਖਣੀ ਆ ਤਾਂ ਇੱਕ ਵਾਰ ਉੱਪਰ ਦਿੱਤੇ ਨੰਬਰਾਂ ਤੇ ਭੈਣ ਨਾਲ ਕੰਟੈਕਟ ਜ਼ਰੂਰ ਕਰ ਲਿਓ, ਤੁਹਾਨੂੰ ਟਾਈਮਿੰਗ ਦੱਸ ਦੇਣਗੇ ਵੀ ਸਟਿਚਿੰਗ ਸਿਖਾਉਣ ਦੀ ਟਾਈਮਿੰਗ ਜੋ ਵੀ ਤੁਹਾਡੇ ਅਕੋਰਡਿੰਗ ਹੋਊਗੀ, ਸਹੀ ਟਾਈਮ ਹੋਊਗਾ, ਤੁਹਾਨੂੰ ਦੱਸ ਦੇਣਗੇ। ਤਾਂ ਤੁਸੀਂ ਬਹੁਤ ਘੱਟ ਕਾਸਟ ਦੇ ਵਿੱਚ ਘਰੇ ਬੈਠੇ ਸਟਿਚਿੰਗ ਸਿੱਖ ਸਕਦੇ ਹੋ, ਤਾਂ ਭੈਣ ਨਾਲ ਕੰਟੈਕਟ ਜ਼ਰੂਰ ਕਰਿਓ। Thank you.